मरेंगे वो सब जो चुप हैं। कोई गोली से मरेगा, कोई धक्का मुक्की से मरेगा और कोई भूख से मरेगा। मरेंगे तो
ਜਿਨਾਂ ਨੂੰ ਨੀ ਨਵਾਂ ਨਵਾਂ ਦਿਖਣ ਮੈਂ ਲੱਗਾ, ਓਨਾ ਭਾਣੇ ਤਾਜ਼ਾ ਤਾਜ਼ਾ ਲਿਖਣ ਮੈਂ ਲੱਗਾ। ਵੈਸੇ ਤਾਂ ਸ਼ੈਤਾਨ ਸਾਡੀ ਸੂਹਾਂ ਲੈਂਦੇ ਨੇ, ਪਰ ਨੇੜੇ ਨਹੀਓਂ ਆਉਂਦਾ ਕੋਈ ਕੜੇ ਕਰਕੇ। ਸਾਡੇ ਮੂਹਰੋਂ ਡਰ ਲੰਘੇ ਹੱਥ ਖੜ੍ਹੇ ਕਰਕੇ, ਨੀ ਸਾਡੇ ਮੂਹਰੋਂ ਡਰ ਲੰਘੇ ਹੱਥ ਖੜ੍ਹੇ ਕਰਕੇ, ਸਾਡੇ ਮੂਹਰੋਂ ਡਰ ਲੰਘੇ ਹੱਥ ਖੜ੍ਹੇ ਕਰਕੇ। ਚੱਲੇ ਬਾਬਿਆਂ ਦਾ ਕੰਮ ਬੜਾ ਜ਼ੋਰਾਂ ਸ਼ੋਰਾਂ ਤੇ, ਨੀ ਸੂਈ ਸੌਂ ਤੇ ਲਿਆਤੀ ਜੰਨਤਾਂ ਦੇ ਘੋੜੇ ਨੇ। ਲੀਡਰ ਵੀ ਐਹੋ ਜਿਹੇ ਕਲੱਨ ਜਿੱਤਦੇ ਦੇ, ਨਾਂ ਧਰਮ ਦਾ ਲੈ ਕੇ ਭਰੀ ਜਾਂਦੇ ਬੋਰੇ ਨੇ। ਮੋਡਿਫਾਈ ਸਾਧ ਕਿੱਥੇ ਸਾਂਝ ਰੱਖਦੇ, 24 ਘੰਟੇ ਜਾਤਾਂ ਵਿੱਚ ਰਹਿੰਦੇ ਵੰਡਦੇ। ਮੀਡੀਆ ਵੀ ਸਿਰੇ ਦਾ ਦਲਾਲ ਲੱਗਦਾ, ਛੜਿਆਂ ਹੱਥ ਜਿਹੜਾ ਦੇਸ਼ ਵੇਚਦਾ। ਗਰਭਗ੍ਰਹ ਦੇ ਵਿੱਚ ਪਾਂਡੇ ਠਰਕੀ, ਗੁਰੂ ਘਰ ਵੱਧੀ ਜਾਂਦੀ ਬੇਅ ਅਦਬੀ। study ਨਹੀਓ ਬਸ fame ਚਾਹਿਦਾ, ਐਥੇ ਫਿਊਚਰ ਦੀ ਥਾਂ ਤੇ ਹੁੰਦੇ ਨਾਂ ਬਦਲੀ। ਹੁੰਦੇ ਇਨਸਾਨ ਵੀ ਕਸਾਈਆਂ ਵਰਗੇ, ਤੇ ਕਦੇ ਬੰਦਾ ਹੁੰਦਾ ਆ ਕਸਾਈਆਂ ਹੱਥ ਨੀ। ਚਾਅ ਨਾਲ ਜਿਦੀ ਘਰੋਂ ਡੋਲੀ ਤੁਰਦੀ, ਦੋ ਦਿਨਾਂ ਪਿਛੋਂ ਮੁੜ ਆਉਂਦੀ ਅਰਥੀ। ਭਿੜੀ ਬਹੁਤੀ ਅਜਾਦੀ ਨੇ ਸਿਆਣੀ ਕਰਤੀ, ਬਸ ਪੋਸਟਾਂ 'ਚ show ਹੁੰਦੀ ਹਮਦਰਦੀ। ਏਥੇ ਕਿੰਨਾਂ ਨੂੰ ਸਿਖਾਵੇ ਤੂੰ ਏ ਆਪ ਹੀ ਨਿਆਣਾ, 80 ਸਾਲ ਦੇ ਬੁੜ੍ਹੇ ਤੋਂ 10 ਸਾਲ ਦਾ ਸਿਆਣਾ। ਹੁਣ ਨਵਿਆਂ ਨੂੰ ਦਸੇ ਕੀ ਸੀ ਵਕਤ ਪੁਰਾਣਾ, Singraj ਏਥੇ ਕਿਹੜਾ ਰੁਕਣਾ ਜ਼ਮਾਨਾ। ਹੁਣ ਉਮਰ ਨਾ ਦੇਖਦੀ ਧੀ ਪੁੱਤ ਨੂੰ, ਕੀ ਕੋਸਣਗੇ ਮਾਂ ਪਿਓ ਕਲਯੁਗ ਨੂੰ। ਜਦੋਂ ਆਪਦੀ ਹੀ ਨਸਲ ਦਾ ਬੀਜ ਗੰਦਲਾ, ਫਿਰ ਕਿਹੜੀਆਂ ਸ਼ਿਕਾਇਤਾਂ ਮੈਂ ਕਰੂ ਰੱਬ ਨੂੰ। ਗਾਣਾ ਸੁਣ ਕੇ ਹੀ ਧਰਨੇ ਤੇ ਆ ਜਾਣਗੇ, ਬਹੁਤਾ ਲਿਖਣਾ ਨਹੀਂ ਕੁੜੀਏ ਮੈਂ ਤਾਂ ਕਰਕੇ। ਸਾਡੇ ਮੂਹਰੋਂ ਡਰ ਲੰਘੇ ਹੱਥ ਖੜ੍ਹੇ ਕਰਕੇ, ਨੀ ਸਾਡੇ ਮੂਹਰੋਂ ਡਰ ਲੰਘੇ ਹੱਥ ਖੜ੍ਹੇ ਕਰਕੇ। ਸਾਡੇ ਮੂਹਰੋਂ ਡਰ ਲੰਘੇ ਹੱਥ ਖੜ੍ਹੇ ਕਰਕੇ, ਸਾਡੇ ਮੂਹਰੋਂ ਡਰ ਲੰਘੇ ਹੱਥ ਖੜ੍ਹੇ ਕਰਕੇ।
ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਦੇ ਬਚਨ ਨੇ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਇਹ ਮੌਤ ਦਾ ਭੈ ਖਾਲਸਾ ਜੀ ਮਨ ਚੋਂ ਕੱਢਣਾ ਪੈਣਾ ਹੈ। ਜਿੰਨਾ ਚਿਰ ਮੌਤ ਦਾ ਭੈ ਹੈ ਮਨ ਦੇ ਵਿੱਚ, ਓਨਾ ਚਿਰ ਕਦੇ ਆਜ਼ਾਦੀ ਨਹੀਂ ਮਿਲ ਸਕਦੀ। ਓਨਾ ਚਿਰ।